ਤੇ ਇੱਥੇ ਦੇਖ ਲਓ ਤੁਸੀਂ, ਆਸੇ-ਪਾਸੇ ਸਨੋ ਪਈ ਹੋਈ ਆ, ਪਰ ਜਿਹੜਾ ਆਹ ਤੁਰਨ ਵਾਲਾ ਰਸਤਾ ਉਹਨੂੰ ਕੀ ਆ ਸਾਫ਼ ਕਰਿਆ ਹੋਇਆ, ਨਹੀਂ ਤਾਂ ਇੱਥੋਂ ਕੋਈ ਆਮ ਬੰਦਾ ਲੰਘ ਨਹੀਂ ਸਕਦਾ ਜੇ ਸਾਫ਼ ਨਾ ਕਰੀਏ ਇਹਨੂੰ। ਤਾਂ ਇੱਥੇ ਕੀ ਹੈ ਕਿ ਇੱਕ ਲਾਈਫ ਸਟਾਈਲ ਆ ਇੰਡੀਆ ਦੇ ਮੁਕਾਬਲੇ, ਤਾਂ ਤਾਈਓ ਇੱਥੋਂ ਇੰਡੀਅਨ ਲੋਕ ਮੁੜਦੇ ਨਹੀਂ, ਕਿਉਂਕਿ ਆਪਣੇ ਤਾਂ ਉੱਥੇ ਜੇ ਸੜਕ ਦੇ ਵਿੱਚ ਭਾਵੇਂ ਟੋਏ ਪੈ ਜਾਣ, ਸੀਵਰੇਜ, ਤੁਸੀਂ ਬਹੁਤ ਵੀਡੀਓ ਵੇਖੀਆਂ ਹੋਣੀਆਂ, ਸੀਵਰੇਜ ਦੇ ਵਿੱਚ ਆ ਜਿਹੜੇ ਮੋਟਰਸਾਈਕਲ ਕਾਰਾਂ ਡਿੱਗ ਪੈਂਦੀਆਂ, ਕਿਸੇ ਨੂੰ ਕੋਈ ਪਰਵਾਹ ਨਹੀਂ ਪੈਂਦੀ। ਪਰ ਇੱਥੇ ਦੇਖ ਸਕਦੇ ਆ ਤੁਸੀਂ, ਮਾੜਾ ਜਿਹਾ ਪਾਣੀ ਖੜ੍ਹ ਜੇ ਜਾਂ ਰਸਤੇ ਦੇਖ ਸਕਦੇ ਆ ਤੁਸੀਂ।